ਸਰਬਸੰਮਤੀ ਨਾਲ ਚੁਣੀ ਗਈ ਅੱਠ ਮੈਂਬਰੀ ਪੰਚਾਇਤ। ਸਰਪੰਚੀ ਦੀਆਂ ਚੋਣਾਂ ਦੌਰਾਨ ਜਿੱਥੇ ਲੱਖਾਂ ਰੁਪਏ ਖਰਚ ਹੁੰਦੇ ਹਨ, ਆਪਸੀ ਰੰਜਿਸ਼ਾਂ ਪੈਂਦੀਆਂ ਹਨ, ਪਾਰਟੀਆਂ ਬਣਦੀਆਂ ਹਨ, ਉੱਥੇ ਹੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਸੀ ਭਾਈਚਾਰੇ ਦਾ ਸਬੂਤ ਦਿੰਦੇ ਹੋਏ ਸਿਰਫ ਅੱਧੇ ਘੰਟੇ ਦੀ ਬੈਠਕ ਤੋਂ ਬਾਅਦ ਪਿੰਡ ਰਾਮਪੁਰ ਕਲਾਂ ਰਾਜਪੁਰਾ ਦੇ ਗੁਰਦੁਆਰਾ ਸਾਹਿਬ ਵਿੱਚ ਸਰਪੰਚ ਦੇ ਨਾਲ ਸੱਤ ਪੰਚਾਂ ਦਾ ਚੁਣਾਵ ਸਰਬਸੰਮਤੀ ਨਾਲ ਹੋਇਆ, ਜਿਸ ਨੂੰ ਪੂਰੇ ਪਿੰਡ ਨੇ ਸਹਿਮਤੀ ਦਿੱਤੀ। ਸਭ ਤੋਂ ਵੱਡੀ ਇਹ ਗੱਲ ਰਹੀ ਕਿ ਇਹਦੇ ਵਿੱਚ ਪਹਿਲਾਂ ਦੇ ਬਣੇ ਤਿੰਨ ਸਾਬਕਾ ਸਰਪੰਚ ਵੀ ਮੌਜੂਦ ਰਹੇ, ਜੋ ਕਿ ਨਵੇਂ ਬਣੇ ਸਰਪੰਚ ਦਾ ਸਾਥ ਦੇਣਗੇ। ਚੁਣੇ ਗਏ ਨੁਮਾਇੰਦਿਆਂ ਦਾ ਵੇਰਵਾ ਇਸ ਤਰ੍ਹਾਂ ਹੈ: ਸੁਰਜੀਤ ਸਿੰਘ ਸਰਪੰਚ, ਗੁਰਪਾਲ ਸਿੰਘ, ਸੁਰਿੰਦਰ ਸਿੰਘ, ਗੁਰਵਿੰਦਰ ਸਿੰਘ, ਰਾਮਕਰਨ, ਕਮਲਜੀਤ ਕੌਰ, ਗੁਰਪ੍ਰੀਤ ਕੌਰ ਅਤੇ ਬੀਨਾ ਕੌਰ ਨਵੀਂ ਪੰਚਾਇਤ ਵਿੱਚ ਸ਼ਾਮਲ ਹਨ। ਰਿਜ਼ਰਵ ਕੈਟਾਗਰੀ ਦਾ ਖਾਸ ਖਿਆਲ ਕਰਦਿਆਂ ਹੋਇਆਂ ਨਵੀਂ ਪੰਚਾਇਤ ਦੇ ਵਿੱਚ ਤਿੰਨ ਔਰਤਾਂ ਵੀ ਸ਼ਾਮਲ ਕੀਤੀਆਂ ਗਈਆਂ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਪਿੰਡ ਤੋਂ ਹੋ ਤੁਸੀਂ?
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ, ਪਿੰਡ ਰਾਮਪੁਰ ਕਲਾਂ ਜੀ, ਬਲਾਕ ਰਾਜਪੁਰਾ।
ਤੇ ਅੱਜ ਜੋ ਇਹ ਸਾਰੇ ਇਕੱਠੇ ਹੋਏ ਆ, ਸਹਿਮਤੀ ਬਣੀ ਹੈ, ਕੀ ਕਹਿਣਾ?
ਇਹ ਸਾਡੇ ਪਿੰਡ ਰਾਮਪੁਰ ਕਲਾਂ ਦੇ ਵਿੱਚ ਅੱਜ ਸਹਿਮਤੀ ਬਣੀ ਹੈ ਜੀ ਅਤੇ ਸਰਪੰਚ ਸੁਰਜੀਤ ਸਿੰਘ ਚੁਣੇ ਗਏ ਹੈ ਜੀ। ਸਾਰੇ ਪਿੰਡ ਨਗਰ ਨੇ ਜੀ ਸਾਂਝਾ ਇਕੱਠ ਕਰਕੇ ਅਤੇ ਵੀਰ ਨੂੰ ਸਰਪੰਚ ਬਣਾਇਆ ਜੀ। ਸੱਤ ਵਾਰਡ ਨੇ ਜੀ, ਸੱਤ ਪੰਚ ਵੀ ਸਹਿਮਤੀ ਨਾਲ ਬਣੇ ਨੇ ਜੀ ਅਤੇ ਅੱਠਵਾਂ ਸਰਪੰਚ ਵੀ ਸਾਡਾ ਸਹਿਮਤੀ ਨਾਲ ਬਣਿਆ ਜੀ।
ਠੀਕ ਹੈ।
ਹਾਂਜੀ।
ਸਰਪੰਚ ਸਾਹਿਬ, ਤੁਸੀਂ ਅੱਜ ਸਾਰੇ ਪਿੰਡ ਦੀ ਸਹਿਮਤੀ ਨਾਲ ਸਰਪੰਚ ਬਣੇ ਹੋ, ਕੀ ਕਹਿਣਾ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਨਗਰ ਦਾ, ਰਾਮਪੁਰ ਕਲਾਂ ਦਾ, ਸਾਰੇ ਬਹੁਤ ਸਹਿਮਤੀ ਤੇ ਸਭ ਨੇ ਆਪਣੇ ਸੋਚ ਸਮਝ ਕੇ ਜੋ ਵੀ ਨਗਰ ਸੱਤ ਮੈਂਬਰ ਤੇ ਅੱਠਵਾਂ ਪੰਚਾਇਤ ਜੋ ਵੀ ਸਹਿਮਤੀ ਨਾਲ ਬਹੁਤ ਵਧੀਆ ਉੱਤੇ ਬਣ ਗਈ।
ਕਿੰਨਾ ਕੁ ਪਿੰਡ ਵਾਲਿਆਂ ਤੇ ਵਿਸ਼ਵਾਸ ਤੁਸੀਂ ਜਤਾਇਆ ਹੈ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਨਾਲ ਵਾਅਦਾ ਕਰਦੇ ਹੋ?
ਸਾਰਾ ਚੰਗੇ ਤੋਂ ਚੰਗਾ ਕੰਮ, ਜੋ ਵੀ ਪਿੰਡ ਦਾ ਭਲਾਈ ਦਾ ਕੰਮ ਹੋਊਗਾ, ਸਾਫ਼ ਸੁਥਰਾ।
ਜਿਸ ਤਰ੍ਹਾਂ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਜੋ ਵੀ ਸਹਿਮਤੀ ਨਾਲ ਬਣਦਾ ਉਹਨੂੰ ਇਨਾਮ ਦਿੱਤਾ ਜਾਏਗਾ, ਉਸ ਇਨਾਮ ਦੀ ਰਾਸ਼ੀ ਨੂੰ ਕਿੱਦਾਂ ਕੀ ਲਾਉਂਗੇ?
ਜੋ ਵੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ। ਜੋ ਵੀ ਪਿੰਡ 'ਚ ਆਏਗਾ, ਅਸੀਂ ਸੋਚ ਸਮਝ ਕੇ ਜੋ ਵੀ ਸਹੀ ਕੰਮ 'ਤੇ ਪੈਸਾ ਲਾਉਣ ਦਾ।
ਵੈਸੇ ਪਿੰਡ ਦੇ ਹਜੇ ਕੀ ਕੀ ਕੰਮ ਮਾਈਂਡ ਵਿੱਚ ਚੱਲ ਰਹੇ ਹੈ?
ਕਾਫੀ ਮਾਈਂਡ ਹੈ ਕੰਮ ਦਾ। ਪਹਿਲਾਂ ਵੀ ਬਹੁਤ ਚੰਗੇ ਕੰਮ ਹੋਏ ਆ ਜੀ। ਆਉਣ ਵਾਲਾ ਕੰਮ ਜੋ ਵੀ ਹੋਏਗਾ, ਚੰਗੇ ਤੋਂ ਚੰਗਾ ਕੰਮ ਅਸੀਂ ਕਰਾਂਗੇ ਪਿੰਡ ਦਾ।
ਹਾਂਜੀ, ਸਰਪੰਚ ਸਾਹਿਬ, ਤੁਹਾਡਾ ਅੱਜ ਦੀ ਇਸ ਜੋ ਸਹਿਮਤੀ ਹੈ, ਬਹੁਤ ਵੱਡਾ ਹੱਥ ਰਿਹਾ, ਕੀ ਕਹਿਣਾ ਸੀ?
ਨਹੀਂ, ਸਾਰੇ ਪਿੰਡ ਦਾ ਨਗਰ ਦਾ ਹੱਥ ਰਿਹਾ ਜੀ, ਇਹਦੇ ਸਹਿਯੋਗ ਰਿਹਾ।
ਜੀ।
ਪਹਿਲਾਂ ਵੀ ਪੰਚਾਇਤਾਂ ਨੇ ਬਹੁਤ ਵਧੀਆ ਕੰਮ ਕਾਰਜ ਕੀਤੇ ਹੈ।
ਜੀ।
ਅੱਜ ਸਾਨੂੰ ਸੁਰਜੀਤ ਸਿੰਘ ਗੋਗੇ ਦੇ ਉੱਤੇ ਪੂਰੇ ਪਿੰਡ ਨੂੰ ਵਿਸ਼ਵਾਸ ਸੀ, ਇਸ ਕਰਕੇ ਇਹਨੂੰ ਚੁਣਿਆ ਗਿਆ, ਕਿਉਂਕਿ ਆਉਣ ਵਾਲੇ ਟਾਈਮ 'ਚ ਸਾਨੂੰ ਇਹ 'ਤੇ ਇੰਨਾ ਭਰੋਸਾ ਹੈ ਪੰਚਾਇਤ 'ਤੇ ਵੀ ਵਧੀਆ ਕੰਮ ਕਰਨਗੇ। ਜਿਸ ਤਰ੍ਹਾਂ ਪਹਿਲੀ ਪੰਚਾਇਤਾਂ ਕਰਦੀਆਂ ਰਹੀਆਂ, ਉਸ ਤਰ੍ਹਾਂ ਉਹ ਤੋਂ ਵੀ ਵੱਧ ਚੜ੍ਹ ਕੇ ਕੰਮ ਕਰਨਗੇ।
ਤੇ ਤੁਸੀਂ ਸਰਪੰਚ ਰਹੇ ਤੇ ਅੱਜ ਵਾਲੀ ਜੋ ਟੀਮ ਬਣੀ ਹੈ, ਇਹਦੇ ਚ ਸਾਬਕਾ ਸਰਪੰਚ ਵੀ ਹੈ ਕੁਝ ਸ਼ਾਇਦ, ਉਹਦੇ ਬਾਰੇ?
ਤਿੰਨ ਸਾਬਕਾ ਸਰਪੰਚ ਆਏ ਵੇ ਜੀ।
ਜੀ।
ਹਾਂਜੀ, ਰਾਮਕਰਨ, ਹਰਿੰਦਰ ਸਿੰਘ, ਸੁਰਿੰਦਰ ਸਿੰਘ।
ਤੇ ਟੋਟਲ ਕਿੰਨੇ ਮੈਂਬਰ ਹੈ ਤੇ ਉਹਨਾਂ ਦੇ ਕੀ ਨਾਮ ਨੇ?
ਸੱਤ ਮੈਂਬਰ ਹੈ ਜੀ, ਅੱਠਵਾਂ ਸਰਪੰਚ ਹੈ ਜੀ। ਸਰਪੰਚ ਸੁਰਜੀਤ ਸਿੰਘ ਗੋਗਾ, ਗੁਰਵਿੰਦਰ ਸਿੰਘ ਪੰਚ, ਮਲਕੀਤ ਸਿੰਘ ਪੰਚ, ਗੁਰਪਾਲ ਸਿੰਘ ਪੰਚ, ਹਰਮਿੰਦਰ ਸਿੰਘ ਪੰਚ ਤੇ ਕਰਮਜੀਤ, ਬਿਨਾ ਕੁਮਾਰੀ ਪੰਚ, ਕਰਮਜੀਤ ਕੌਰ ਪੰਚ। ਇਹ ਸੱਤ ਮੈਂਬਰ ਹੈ।
ਤਿੰਨ ਲੇਡੀਜ਼।
ਤਿੰਨ ਲੇਡੀ ਹੈ ਜੀ।
ਲੇਡੀਜ਼ ਰਿਜ਼ਰਵ ਨੇ।
ਤੇ ਇਹਦੇ ਚ ਕਿਹੜੇ ਕਿਹੜੇ ਰਿਜ਼ਰਵ ਨੇ ਤੇ ਕਿਹੜੇ ਕਿਹੜੇ ਕਿਸ ਤਰ੍ਹਾਂ ਸੀਗੇ, ਉਹਦੇ
ਇਹਦੇ ਚ ਮੇਰਾ ਖਿਆਲ ਇੱਕ ਤਾਂ
ਇੱਕ ਲੇਡੀ ਰਿਜ਼ਰਵ ਹੈ, ਇੱਕ ਜੈਂਟਸ ਰਿਜ਼ਰਵ ਹੈ ਤੇ ਲੇਡੀ ਦੋ ਜਨਰਲ ਚੋਂ ਹੈ।
ਜੀ, ਤੇ ਹੁਣ ਪਿੰਡ ਦਾ ਵਿਕਾਸ ਤਿੰਨ ਪੁਰਾਣੇ ਸਰਪੰਚ, ਨਵੇਂ ਸਰਪੰਚ ਤੇ ਵਿਸ਼ਵਾਸ
ਸਾਰੇ ਮਿਲ ਜੁਲ ਕੇ ਕੰਮ ਕਰਾਂਗੇ।
ਮਤਲਬ ਉਸ ਨੂੰ ਕਿੰਨੀ ਕੁ ਗਤੀ ਮਿਲੇਗੀ?
ਫੁੱਲ ਫੁੱਲ ਬਲ ਮਿਲੂਗਾ ਇਹਨਾਂ ਨੂੰ।
ਉਹਨੂੰ ਹੁਣ ਪਾਵਰ ਮਿਲੂਗੀ ਜੀ, ਤਿੰਨ ਸਾਬਕਾ ਸਰਪੰਚ ਨਾਲ ਨੇ ਜੀ, ਬਾਕੀ ਮੌਜੂਦਾ ਜਿੰਨੀ ਟੀਮ ਹੈਗੀ ਉਹ ਨਵੇਂ ਮੁੰਡਿਆਂ ਦੀ ਟੀਮ ਹੈ ਜੀ ਸਾਰਿਆਂ ਦੀ।
ਪਾਵਰ ਮਿਲੂਗੀ।
ਤੇ ਉਹ ਪਿੰਡ ਨੇ ਵਿਸ਼ਵਾਸ ਦੇ ਕੇ ਜਿਸ ਹਿਸਾਬ ਨਾਲ ਸਾਰਿਆਂ ਨੂੰ ਬਣਾਇਆ ਹੈਗਾ, ਦੇਖਦੇ ਹੋਏ ਕਿ ਇਹ ਚੰਗੇ ਮੁੰਡੇ ਨੇ, ਚੰਗਾ ਕੰਮ ਕਰਨਗੇ, ਉਸ ਹਿਸਾਬ ਨਾਲ ਅਸੀਂ ਪਿੰਡ ਦੀਆਂ ਜਿਹੜੀਆਂ ਉਮੀਦਾਂ ਨੇ, ਆਸਾਂ ਨੇ ਸਾਡੇ ਉੱਤੇ, ਅਸੀਂ ਉਹਨਾਂ ਦੇ ਖਰੇ ਉਤਰਾਂਗੇ।